ਕਦਰ ਕਰੋ, ਖਾਸ ਕਰਕੇ ਧੀਆਂ ਪੁੱਤ ਆਪਣੇ ਮਾਪਿਆਂ ਦੀ ਜ਼ਰੂਰ ਕਦਰ ਕਰਨ, ਕਿਉਂਕਿ ਉਹ ਪਤਾ ਨਹੀਂ ਸਵੇਰੇ ਘਰੋਂ ਜਾਂਦੇ ਨੇ, ਪਤਾ ਨਹੀਂ ਕਿੱਦਾਂ ਉਹ ਆਪਣੀ ਨੌਕਰੀ ਉੱਤੇ ਕਿੰਨੀਆਂ ਗੱਲਾਂ ਸੁਣਦੇ ਨੇ, ਫਿਰ ਜਾ ਕੇ ਦੋ ਵਕਤ ਦੀ ਰੋਟੀ ਮਿਲਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ mintu kalsi। ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਵੇਖ ਕੇ ਲੂ ਕੰਡੇ ਖੜੇ ਹੋ ਜਾਂਦੇ ਆ। ਅਸੀਂ ਸਾਰੇ ਜਾਣਦੇ ਹਾਂ ਰੋਜੀ ਰੋਟੀ ਦੇ ਮਸਲੇ ਦੇ ਵਿੱਚ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰੋਂ ਨਿਕਲੇ ਰਹਿੰਦੇ ਨੇ, ਪਰ ਰੋਟੀ ਨੂੰ ਕਮਾਉਣਾ ਰੋਟੀ ਨੂੰ ਕਮਾਉਣਾ ਤੇ ਰੋਟੀ ਨੂੰ ਹਜਮ ਕਰਨਾ ਬੜੀ ਹੀ ਔਖੀ ਗੱਲ ਆ, ਕਿਉਂਕਿ ਰੋਟੀ ਕਮਾਉਣ ਲਈ ਨੀਅਤ ਸਾਫ਼ ਨਾਲ ਜੋ ਹਾਰਡ ਵਰਕ ਕਰਦੇ ਨੇ ਉਹਨਾਂ ਨੂੰ ਨੀਂਦ ਸੌਖੀ ਆ ਜਾਂਦੀ ਆ, ਪਰ ਕਈਆਂ ਨੂੰ ਮਾਲਕ ਨੇ ਬਹੁਤ ਜ਼ਿਆਦਾ ਦਿੱਤਾ ਹੁੰਦਾ ਵਾ, ਜੋ ਕਦਰ ਵੀ ਨਹੀਂ ਕਰਦੇ, ਪਲੇਟ ਵਿੱਚ ਪਾਈ ਰੋਟੀ ਨੂੰ, ਥਾਲੀ ਵਿੱਚ ਪਾਈ ਰੋਟੀ ਨੂੰ ਲੱਤ ਮਾਰ ਦਿੰਦੇ ਨੇ। ਉਹ ਰੋਟੀ ਦੀ ਕੀ ਕੀਮਤ ਆ, ਪਹਿਲਾਂ ਤੁਸੀਂ ਆਹ ਵੀਡੀਓ ਵੇਖੋ ਤੇ ਫਿਰ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਇਸ ਬਾਰੇ, ਇਸ ਵੀਡੀਓ ਬਾਰੇ ਜੋ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ। ਇਹ ਜੋ ਤੁਸੀਂ ਵੀਡੀਓ ਵੇਖੀ, ਤੁਸੀਂ ਦੱਸੋ ਕਿ ਰੋਟੀ ਦੀ ਕੀਮਤ ਕੀ ਹੋ ਸਕਦੀ ਹੈ। ਕਈ ਸਾਡੇ ਭਰਾ ਵਿਦੇਸ਼ਾਂ ਵਿੱਚ ਵੀ ਕੰਮ ਕਰਨ ਜਾਂਦੇ ਨੇ ਇਸ ਰੋਟੀ ਕਰਕੇ ਹੀ। ਇਹ ਰੋਟੀ ਦੀ ਕੀਮਤ ਉਹ ਇਨਸਾਨ ਜਾਣ ਸਕਦਾ ਹੈ ਜਿਹਨੂੰ ਨਹੀਂ ਮਿਲਦੀ, ਪਰ ਜਿਨ੍ਹਾਂ ਨੂੰ ਮਿਲ ਰਹੀ ਹੈ ਉਹਨਾਂ ਨੂੰ ਚਾਹੀਦਾ ਕਿ ਹਰ ਪਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਜਿਹਨੇ ਸਾਹ ਬਖਸ਼ੇ ਆ ਤੇ ਰੋਟੀ ਕਮਾਉਣ ਦੀ ਤਾਕਤ ਦਿੱਤੀ ਆ, ਕਿਉਂਕਿ ਰੋਟੀ ਹੀ ਇੱਕ ਐਸੀ ਚੀਜ਼ ਆ ਜਿਹਨੂੰ ਕਮਾਉਣ ਲਈ ਬੰਦਾ ਘਰੋਂ ਬੇਘਰ ਹੋ ਜਾਂਦਾ ਆ ਤੇ ਨਾ ਮਿਲੇ ਤਾਂ ਦੁਨੀਆ ਤੋਂ ਵੀ ਅਲਵਿਦਾ ਹੋ ਜਾਂਦਾ ਵਾ। ਇਸ ਕਰਕੇ ਜਿਨ੍ਹਾਂ ਨੂੰ ਪਰਮਾਤਮਾ ਨੇ ਰੋਟੀ ਦਿੱਤੀ ਆ, ਕਦਰ ਕਰੋ, ਖਾਸ ਕਰਕੇ ਧੀਆਂ ਪੁੱਤ ਆਪਣੇ ਮਾਪਿਆਂ ਦੀ ਜ਼ਰੂਰ ਕਦਰ ਕਰਨ, ਕਿਉਂਕਿ ਉਹ ਪਤਾ ਨਹੀਂ ਸਵੇਰੇ ਘਰੋਂ ਜਾਂਦੇ ਨੇ, ਪਤਾ ਨਹੀਂ ਕਿੱਦਾਂ ਉਹ ਆਪਣੀ ਨੌਕਰੀ ਉੱਤੇ ਕਿੰਨੀਆਂ ਗੱਲਾਂ ਸੁਣਦੇ ਨੇ, ਫਿਰ ਜਾ ਕੇ ਦੋ ਵਕਤ ਦੀ ਰੋਟੀ ਮਿਲਦੀ ਆ। ਇਸ ਕਰਕੇ ਜ਼ਰੂਰ ਚਾਹੀਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਦਾਂ ਦੀ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿਓ ਇਜਾਜ਼ਤ, ਧੰਨਵਾਦ।